ਸਿਰਫ ਪੰਜਾਬ ਦੇ ਦੋ ਸੱਪ ਜ਼ਹਿਰ ਵਾਲੇ ਆ, ਟੋਟਲ ਤਿੰਨ ਜ਼ਹਿਰ ਆ। ਇੱਕ ਸੱਪ ਨੂੰ ਅਸੀਂ ਕਹਿੰਦੇ ਆ ਰਸਲ ਵਾਈਪਰ, ਇੱਕ ਸੱਪ ਨੂੰ ਅਸੀਂ ਕਹਿੰਦੇ ਆ ਕੋਬਰਾ ਤੇ ਇੱਕ ਸੱਪ ਨੂੰ ਕਹਿੰਦੇ ਆ ਕਰੈਤ। ਪੰਜਾਬ 'ਚ ਦੋ ਨਸਲਾਂ ਮਿਲਦੀਆਂ, ਕੋਬਰਾ ਤੇ ਕਰੈਤ। ਤੇ ਜਿਹੜੇ ਬਿਨਾਂ ਜ਼ਹਿਰ ਵਾਲੇ ਸੱਪ ਹੁੰਦੇ ਆ, ਉਹ ਅਸੀਂ ਉਦਾਂ ਹੀ ਫੜ ਕੇ ਗਲ 'ਚ ਪਾ ਲੈਂਦੇ ਆ, ਉਦਾਂ ਹੀ ਜ਼ਬਾਨ ਤੇ ਰੱਖ ਲੈਂਦੇ ਆ, ਉਦਾਂ ਹੀ ਲੋਕਾਂ ਨੂੰ ਸਮਝਾਉਂਦੇ ਆ। ਮਾਨ ਸਨਮਾਨ ਗੱਲ ਅੱਜ ਕੱਲ੍ਹ ਲੋਕ ਦਿੰਦੇ ਹੀ ਚਵਲ ਇਨਸਾਨਾਂ ਨੂੰ। ਜੀ। ਜਿਹੜਾ ਸਹੀ ਕੰਮ ਕਰਦਾ, ਉਹਨੂੰ ਮਾਨ ਸਨਮਾਨ ਕਰ। ਬਿਨਾਂ ਸੱਪ ਜ਼ਹਿਰ ਵਾਲੇ ਪੰਜਾਬ 'ਚ ਪਤਾ ਹੀ ਨਹੀਂ ਕਿੰਨੀਆਂ ਕੁ ਨਸਲਾਂ।
ਜੀ, ਜੀ।
ਅਣਗਿਣਤ। ਇਹ ਥੋੜ੍ਹੀ ਗੱਲ ਆ ਵੀ ਬੱਲੇ ਬੱਲੇ ਤੁਹਾਨੂੰ ਸਾਰਾ ਪੰਜਾਬ ਕਰੇ ਤੇ ਬਾਂਹ ਤੁਹਾਡੀ ਕੋਈ ਵੀ ਨਾ ਫੜੇ, ਬੱਲੇ ਬੱਲੇ ਨਾਲ ਘਰ ਚੱਲਦੇ।
ਪੱਟੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤਾਂ ਸੱਪਾਂ ਵਾਲੇ ਬਾਬਾ ਜੀ ਸਾਡੇ ਨਾਲ ਨੇ। ਜੀ ਹਾਂ, ਬ੍ਰਹਮਚਾਰੀ ਸੱਪਾਂ ਵਾਲੇ। ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋਗੇ ਕਿ ਸੱਪਾਂ ਦੇ ਨਾਲ ਐਵੇਂ ਖੇਡਦੇ ਨੇ ਜਿਵੇਂ ਕਿ ਬੱਚੇ ਖਿਡੌਣਿਆਂ ਦੇ ਨਾਲ ਖੇਡਦੇ ਆ। ਜੀ ਹਾਂ ਦੋਸਤੋ, ਸੱਪਾਂ ਬਾਰੇ ਅਹਿਮ ਜਾਣਕਾਰੀ ਰੱਖਣ ਵਾਲੇ ਬਾਬਾ ਬ੍ਰਹਮਚਾਰੀ ਜੀ, ਜਿਨ੍ਹਾਂ ਨੂੰ ਹਰਪਾਲ ਸਿੰਘ ਕਹਿੰਦੇ ਨੇ, ਅਤੇ ਆਓ ਆਪਾਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਤੇ ਇਹ ਜਾਣਕਾਰੀ ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਤੁਹਾਡੇ ਵਾਸਤੇ ਇਹ ਜਾਣਕਾਰੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸੱਪ ਜਿਹੜੇ ਬਹੁਤ ਨਿਕਲਦੇ ਆ। ਬਾਬਾ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਵੀਡੀਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਵੇਖਿਓ, ਹੋ ਸਕਦਾ ਮੇਰੀਆਂ ਕੁਝ ਗੱਲਾਂ ਨਾਲ ਤੁਸੀਂ ਕਿਸੇ ਦੀ ਜਾਨ ਬਚਾਉਣ ਜੋਗੇ ਹੋ ਜਾਓ।
ਜੀ ਬਾਬਾ ਜੀ, ਇਹਨਾਂ ਦਿਨਾਂ ਦੇ ਵਿੱਚ ਸੱਪ ਜਿਵੇਂ ਕਿ ਬਹੁਤ ਜ਼ਿਆਦਾ ਨਿਕਲਦੇ ਨੇ, ਤਾਂ ਕਿਵੇਂ ਤੁਸੀਂ ਤਾਂ ਫੜਨ ਵੀ ਜਾਂਦੇ ਹੋ ਲੋਕਾਂ ਦੇ ਘਰਾਂ ਦੇ ਵਿੱਚ, ਕੀ ਜਾਣਕਾਰੀ ਹੈ ਲੋਕਾਂ ਦੇ ਲਈ?
ਦੇਖੋ, ਇਹਨਾਂ ਦਿਨਾਂ 'ਚ ਇੱਕ ਤਾਂ ਝੋਨੇ ਲੱਗ ਗਏ। ਜੀ। ਝੋਨਿਆਂ ਦਾ ਪਾਣੀ ਹੋ ਗਿਆ, ਤੁਹਾਨੂੰ ਪਤਾ ਵੀ ਝੋਨੇ ਥਾਂ ਥਾਂ ਲੱਗੇ ਆ ਪਿੰਡਾਂ 'ਚ। ਜੀ। ਦੂਸਰੇ ਨੰਬਰ ਤੇ ਬਾਰਿਸ਼ ਦੇ ਦਿਨ ਹੁੰਦੇ ਆ। ਜੀ। ਬਾਰਿਸ਼ ਆਉਂਦੀ ਆ, ਰੁੱਡਾਂ ਭਰ ਜਾਂਦੀਆਂ, ਉਹ ਤਾਂ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਆ। ਜੀ। ਤੀਸਰਾ ਨੰਬਰ ਗਰਮੀ ਬੜੀ ਆ, ਉਹ ਗਰਮੀ ਤੋਂ ਬਚਦੇ ਬਚਾਉਂਦੇ ਇੱਧਰ ਉੱਧਰ ਹੋ ਕੇ ਲੋਕਾਂ ਦੇ ਘਰ 'ਚ ਚਲੇ ਜਾਂਦੇ ਆ। ਜੀ। ਤੇ ਕਾਫੀ ਲੋਕਾਂ ਨੂੰ ਜਾਣਕਾਰੀਆਂ ਦੇਈ ਦੀਆਂ ਜ਼ਹਿਰ ਵਾਲੇ, ਬਿਨਾਂ ਜ਼ਹਿਰ ਵਾਲੇ ਸੱਪਾਂ ਬਾਰੇ।
ਮੈਂ ਚਾਹਾਂਗਾ ਜਰੂਰ ਦੱਸਿਓ ਸਾਡੇ ਦਰਸ਼ਕਾਂ ਨੂੰ ਵੀ ਬਿਨਾਂ ਜ਼ਹਿਰ ਵਾਲੇ ਤੇ ਜ਼ਹਿਰ ਵਾਲੇ ਸੱਪਾਂ ਦੀਆਂ ਕਿਸਮਾਂ ਬਾਰੇ।
ਦੇਖੋ, ਸਿਰਫ ਪੰਜਾਬ ਦੇ ਦੋ ਸੱਪ ਜ਼ਹਿਰ ਵਾਲੇ ਆ, ਟੋਟਲ ਤਿੰਨ ਜ਼ਹਿਰ ਆ। ਜੀ। ਇੱਕ ਸੱਪ ਨੂੰ ਅਸੀਂ ਕਹਿੰਦੇ ਆ ਰਸਲ ਵਾਈਪਰ, ਇੱਕ ਸੱਪ ਨੂੰ ਅਸੀਂ ਕਹਿੰਦੇ ਆ ਕੋਬਰਾ ਤੇ ਇੱਕ ਸੱਪ ਨੂੰ ਕਹਿੰਦੇ ਆ ਕਰੈਤ। ਪੰਜਾਬ 'ਚ ਦੋ ਨਸਲਾਂ ਮਿਲਦੀਆਂ, ਕੋਬਰਾ ਤੇ ਕਰੈਤ। ਜੀ। ਇਹਨਾਂ ਦੋਵਾਂ ਦੇ ਉੱਤੇ ਕੋਈ ਦੇਸੀ ਦਵਾਈ ਕਾਟ ਨਹੀਂ ਕਰਦੀ।
ਅੱਛਾ ਜੀ।
ਇੰਜੈਕਸ਼ਨ। ਇਹਨਾਂ ਦੋਵਾਂ ਨੂੰ ਛੱਡ ਕੇ ਹੋਰ ਕਿਸੇ ਸੱਪ 'ਚ ਜ਼ਹਿਰ ਹੀ ਨਹੀਂ ਹੈਗਾ।
ਅੱਛਾ ਜੀ।
ਜਿੰਨੀਆਂ ਜਾਣਕਾਰੀਆਂ ਚਾਹੀਦੀਆਂ, ਫੇਸਬੁੱਕ ਦੀ ਆਈਡੀ ਸਨੇਕਮੈਨ ਪੰਜਾਬ ਖੋਲੋ। ਜੀ। YouTube ਦੀ ਆਈਡੀ ਸਨੇਕਮੈਨ ਪੰਜਾਬ ਖੋਲੋ। ਜੀ। ਨਾਗ ਕੇ ਬਾਈ YouTube ਦੀ ਆਈਡੀ ਖੋਲੋ। ਜਿਹੜੇ ਸੱਪ ਹੁੰਦੇ ਆ ਜ਼ਹਿਰ ਵਾਲੇ, ਇਹ ਦੇਖੋ, ਜੀ। ਉਹ ਸੱਪ ਅਸੀਂ ਉਹ ਸੱਪ ਅਸੀਂ ਗਲਵਜ਼ਾਂ ਨਾਲ ਫੜਦੇ ਆ, ਇਸ ਤਰੀਕੇ ਨਾਲ।
ਵਿੱਚ ਵੇਖ ਸਕਦੇ ਜੀ।
ਜੀ। ਹੱਥ ਤੇ ਪਾ ਕੇ। ਤੇ ਜਿਹੜੇ ਬਿਨਾਂ ਜ਼ਹਿਰ ਵਾਲੇ ਸੱਪ ਹੁੰਦੇ ਆ, ਉਹ ਅਸੀਂ ਉਦਾਂ ਹੀ ਫੜ ਕੇ ਗਲ 'ਚ ਪਾ ਲੈਂਦੇ ਆ, ਉਦਾਂ ਹੀ ਜ਼ਬਾਨ ਤੇ ਰੱਖ ਲੈਂਦੇ ਆ, ਉਦਾਂ ਹੀ ਲੋਕਾਂ ਨੂੰ ਸਮਝਾਉਂਦੇ ਆ, ਬੜਾ ਕੁਝ ਸਮਝਾਇਆ। ਜੀ।
ਹੁਣ ਸੱਪ ਲੜੇ ਤੇ ਫਾਂਡਾ ਕਿੱਦਾਂ ਕੰਮ ਕਰਦਾ, ਮਣਕਾ ਕਿੱਦਾਂ ਕੰਮ ਕਰਦਾ, ਜੋ ਉਸ ਚੀਜ਼ ਤੇ ਗੱਲ ਕਰਦੇ, ਚਰਚਾ ਕਰਦੇ ਉਸ ਚੀਜ਼। ਦੇਖੋ, ਲੋਕਾਂ ਨੂੰ ਹਰ ਇੱਕ ਕੰਮ ਦੀ ਜਾਣਕਾਰੀ ਦਿੱਤੀ ਆ। ਅੱਜ ਅਸੀਂ ਮਣਕੇ ਤੇ ਸੱਪ ਦੇ ਫਾਂਡੇ ਤੇ ਚਰਚਾ ਕਰੀਏ ਜੀ, ਜੋ ਬਣਦੀ ਆ। ਜੀ, ਜੀ। ਤੇ ਡਾਕਟਰ ਤੋਂ ਜਾਣ ਤੋਂ ਪਹਿਲਾਂ ਸੱਪ ਲੜੇ ਦਾ ਕੀ ਟ੍ਰੀਟਮੈਂਟ, ਆਪਾਂ ਇਹ ਗੱਲਾਂ ਤੇ ਚਰਚਾ ਕਰਦੇ।
ਕਰ ਦਿਓ ਜੀ।
ਸੱਪ ਲੜ ਗਿਆ ਜੀ। ਤੁਸੀਂ ਦੇਸੀ ਦਵਾਈ ਦੇ ਚੱਕਰ 'ਚ ਪੈ ਗਏ, ਫਾਂਡੇ ਦੇ ਚੱਕਰ 'ਚ ਪੈ ਗਏ। ਜੀ। ਕੋਈ ਨਿੰਮ ਦੇ ਪੱਤੇ ਨਾਲ ਫਾਂਡਾ ਕਰਦਾ, ਕੋਈ ਅੱਕ ਦੇ ਪੱਤੇ ਨਾਲ ਫਾਂਡਾ ਕਰਦਾ। ਫਾਂਡਾ ਕਰਦੇ ਨਾਲ ਸੱਪ ਦਾ ਜ਼ਹਿਰ ਜਾਂਦਾ ਕਿੱਥੇ? ਜੀ। ਕਿੱਥੇ ਜਾਂਦਾ?
ਉਹ ਤਾਂ ਅੰਦਰ ਹੀ ਰਹਿੰਦਾ ਹੋਊਗਾ।
ਜਿਹੜਾ ਫਾਂਡਾ ਕਰਦਾ ਵਾ, ਮੈਨੂੰ ਜਵਾਬ ਦੇਵੇ ਇਹ ਗੱਲ ਦਾ। ਪੰਜਾਬ ਦੇ ਸੱਪ ਹੀ ਦੋ ਜ਼ਹਿਰ ਵਾਲੇ, ਕੋਬਰਾ ਤੇ ਕਰੈਤ। ਜੇ ਉਹ ਲੜਿਆ ਤੇ ਇੰਜੈਕਸ਼ਨ ਨਾਲ ਜਾਨ ਬਚਣੀ ਆ, ਤੇ ਜੇ ਕੋਈ ਹੋਰ ਨਸਲ ਦਾ ਸੱਪ ਲੜਿਆ ਤਾਂ ਉਹ ਫਾਂਡਾ ਕਰਕੇ ਉਹਨੇ ਤੁਹਾਡੀ ਜਾਨ ਬਚਾ ਦੇਣੀ ਆ। ਪਰ ਤੁਹਾਨੂੰ ਇਹ ਹੀ ਨਹੀਂ ਪਤਾ ਜ਼ਹਿਰ ਵਾਲੇ ਸੱਪ ਦੇ ਲੱਛਣ ਕੀ ਆ ਤੇ ਬਿਨਾਂ ਜ਼ਹਿਰ ਵਾਲੇ ਸੱਪ ਦੇ ਲੱਛਣ ਕੀ ਆ। YouTube ਦੀ ਆਈਡੀ ਸਨੇਕਮੈਨ ਪੰਜਾਬ ਖੋਲੋ, ਵੀਡੀਓ ਵੇਖੋ, ਤੁਹਾਨੂੰ ਸਾਰਾ ਪਤਾ ਲੱਗੂ। ਗੱਲਾਂ ਨਾਲ ਥੋੜ੍ਹੀ ਸਮਝਾਉਂਦੇ ਆ ਯਾਰ। ਮੂੰਹ ਤੇ ਰੱਖ ਕੇ ਸੱਪ ਵਿਖਾਤਾ, ਜ਼ਬਾਨ ਤੇ ਜੇਬਾਂ 'ਚ ਪਾ ਕੇ ਵਿਖਾਤਾ, 100 ਬੰਦੇ ਦੇ ਵਿੱਚ ਸੱਪ ਫੜਿਆ, ਗਲੇ 'ਚ ਡਾਇਰੈਕਟ ਪਾ ਲਿਆ, ਲੋਕਾਂ ਨੂੰ ਸਭ ਸਮਝਾਉਂਦੇ ਆ, ਲੋਕੀ ਚੈਨਲ ਹੀ ਨਹੀਂ ਵੇਖਦੇ।
ਜੋਗੀਆਂ ਦੀ ਠੱਗੀ ਤੋਂ ਕਿਵੇਂ ਬਚਿਆ ਜਾ ਸਕਦਾ? ਇਹ ਠੱਗੀ ਮਾਰਦੇ ਕਿਵੇਂ ਨੇ?
ਦੇਖੋ, ਜੋਗੀ ਨਹੀਂ ਮਾੜੇ, ਲੋਕ ਮਾੜੇ ਆ।
ਅੱਛਾ ਜੀ।
ਲੋਕ ਇਸ ਕਰਕੇ ਮਾੜੇ ਆ, ਲੋਕਾਂ ਨੇ ਅੱਜ ਤੱਕ ਜੋਗੀਆਂ ਲਈ ਕੀਤਾ ਕੀ? ਕਿਸੇ ਨੇ ਕਿਸੇ ਜੋਗੀ ਦਾ ਬੱਚਾ ਪੜ੍ਹਾਇਆ? ਕਿਸੇ ਜੋਗੀ ਨੂੰ ਘਰ ਪਾ ਕੇ ਦਿੱਤਾ? ਇੱਕ ਬੰਦਾ ਲਿਆਓ ਜਿਹਨੇ ਕਿਸੇ ਜੋਗੀ ਦੇ ਬਾਰੇ ਕੋਈ ਸੋਚਿਆ ਹੋਏ। ਜਿੱਦਾਂ ਦੇ ਲੋਕ ਹੋ ਗਏ ਆ, ਜਿੱਦਾਂ ਦੀ ਦੁਨੀਆਦਾਰੀ ਹੋ ਗਈ ਆ, ਉਦਾਂ ਦੇ ਜੋਗੀ ਹੋ ਗਏ ਆ। ਜੀ। ਜੇ ਮਣਕਾ ਸੱਪ ਲੜੇ ਦਾ ਹੱਲ ਹੁੰਦਾ ਤੇ ਮੇਰੀ ਜਾਨ ਉਹਦੀ ਕੀਮਤ ਕਿੰਨੀ ਹੋਣੀ ਸੀ? ਬੰਦ ਹੋ ਗਿਆ ਮਾਈਕ।
ਜੀ।
ਜੇ ਮਣਕਾ ਸੱਪ ਲੜੇ ਦਾ ਹੱਲ ਹੁੰਦਾ, ਚੱਲਣ ਡਿਆ। ਜੀ। ਜੇ ਮਣਕਾ ਸੱਪ ਲੜੇ ਦਾ ਹੱਲ ਹੁੰਦਾ ਤਾਂ ਉਹਦੀ ਕੀਮਤ ਕਿੰਨੀ ਹੋਣੀ?
ਜੀ।
ਅੱਜ ਦੇ ਟਾਈਮ 'ਚ ਦੱਸੋ।
ਲੱਖਾਂ ਹੀ ਹੋਣੀ ਸੀ।
ਲੱਖਾਂ ਰੁਪਈਆ। ਪਰ ਜੋਗੀ ਮਣਕਾ 200-300 'ਚ ਤੁਹਾਨੂੰ ਕਿਉਂ ਦਿੰਦਾ?
ਜੀ।
ਮਣਕਾ ਕੱਛੂ ਕੰਮੇ ਦਾ ਖੋਲ ਆ।
ਜੀ।
ਹਾਂਜੀ।
ਬਾਬਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਲਗਾਤਾਰ ਤੁਸੀਂ ਇੰਨੇ ਪਿੰਡਾਂ ਦੇ ਵਿੱਚ ਸੱਪ ਫੜਨ ਜਾਂਦੇ ਹੋ, ਹੁਣ ਤੱਕ ਲੱਖਾਂ ਦੀ ਗਿਣਤੀ ਦੇ ਵਿੱਚ ਤੁਸੀਂ ਜਿਹੜਾ ਹੈ ਉਹ ਸੱਪ ਫੜੇ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਕੋਈ ਮਾਣ ਸਨਮਾਨ ਮਿਲਿਆ ਤੁਹਾਨੂੰ?
ਦੇਖੋ, ਮਾਣ ਸਨਮਾਨ ਕੀ ਆ? ਮਾਣ ਸਨਮਾਨ ਕੋਈ ਚੰਗੇ ਕੰਮ ਵਾਲੇ ਦਾ ਥੋੜ੍ਹੀ ਕਰਦੇ ਆ। ਮਾਣ ਸਨਮਾਨ ਹੁੰਦਾ ਜੇ ਸੁੱਖ ਰਤੀਏ ਦਾ, ਇੰਸਟਾਗ੍ਰਾਮ ਤੇ ਲੋਕ ਮੇਲਿਆਂ ਤੇ ਸੱਦਦੇ। ਮਾਣ ਸਨਮਾਨ ਹੁੰਦਾ ਹੀ, ਮੈਂ ਹੁਣ ਕੀ ਬੋਲਾਂ ਯਾਰ, ਫਿਰ ਮੈਂ ਕੁਝ ਬੋਲਿਆ, ਫਿਰ ਤੁਸੀਂ ਕਹਿਣਾ ਬੋਲਦੇ ਆ। ਲੋਕਾਂ ਨੂੰ ਤਾਂ ਸ਼ਰਮ ਨਹੀਂ ਰਹੀ, ਲੋਕ ਤੇ ਕੁੜੀ ਹੋਵੇ ਆਪਦੀ ਬੁੱਢੀ ਨੂੰ ਰੋਟੀ ਨਹੀਂ ਖਵਾਉਣ ਜੋਗੇ ਹੈਗੇ, ਜਿਹੜੇ ਆਪਦੀਆਂ ਬੁੱਢੀਆਂ ਨੂੰ ਕੈਮਰੇ ਤੇ ਲੈ ਕੇ ਚੜ੍ਹ ਗਿਆ। ਛਿੱਤਰ ਲਾਇਆ ਹੋਇਆ ਤੇ ਪਾਣੀ 'ਚ ਭਿਆ ਹੋਇਆ ਤੇ ਸੁੱਕਾ ਪੀਤਾ ਹੋਇਆ ਇੱਕ ਬਾਟਾ, ਤੇ ਮਾਰ ਮਾਰ ਕੇ ਛਿੱਤਰ ਦੇ ਇਹਨਾਂ ਦਾ ਕੁੜੀ ਹੋਵੇ ਚੰਮ ਝਾੜਦੇ। ਕੁਝ ਇਨਸਾਨਾਂ ਵਾਲੀ ਗੱਲ ਹੈਗੀ ਆ? ਆਪਦੀਆਂ ਬੁੱਢੀਆਂ ਵਿਖਾ ਕੇ ਪੈਸੇ ਕਮਾਉਂਦੇ ਆ। ਕੋਈ ਜ਼ਮੀਰ ਹੈਗਾ ਇਹਨਾਂ ਦਾ? ਜਿਹੜਾ ਬੰਦਾ ਇਹਨਾਂ ਨੂੰ ਸਮਝਾਉਂਦਾ ਵੀ ਆਹ ਕੰਮ ਗਲਤ ਆ, ਉਹਨੂੰ ਤੇ ਅੱਗੋਂ ਕਰਦੇ ਆ ਗਾਲਾਂ।
ਜੀ।
ਉਹ ਬੰਦਾ ਹੀ ਕੀ ਜਿਹੜਾ ਯਾਰ ਆਪਣੀ ਬੁੱਢੀ ਦੀ ਕਮਾਈ ਖਾਣ ਡਿਆ। ਹਾਂ, ਕੋਈ ਬੁੱਢੀ ਸਰਵਿਸ ਕਰਦੀ ਆ, ਉਹ ਚੰਗਾ ਕੰਮ ਆ। ਦੋਵੇਂ ਜੀ ਮਿਹਨਤ ਕਰੋ, ਦੋਵੇਂ ਜੀ ਆਪਦਾ ਘਰ ਬਣਾਓ, ਕੰਮ ਕਰੋ, ਕੋਈ ਦਿੱਕਤ ਨਹੀਂ।
ਬਾਬਾ ਜੀ, ਕਿੰਨੀਆਂ ਨਸਲਾਂ ਦੇ ਸੱਪ ਫੜੇ ਤੁਸੀਂ ਹੁਣ ਤੱਕ?
ਦੇਖੋ, ਸੱਪ ਤੇ ਮੈਂ ਬੜੀਆਂ ਨਸਲਾਂ ਦੇ ਫੜੇ ਆ। ਪਹਿਲਾਂ ਆਪਾਂ ਦੂਜੇ ਟੌਪਿਕ ਤੇ ਆਈਏ।
ਅੱਛਾ ਜੀ।
ਮਾਨ ਸਨਮਾਨ ਗੱਲ, ਅੱਜ ਕੱਲ੍ਹ ਲੋਕ ਦਿੰਦੇ ਹੀ ਚਵਲ ਇਨਸਾਨਾਂ ਨੂੰ।
ਜੀ।
ਜਿਹੜਾ ਸਹੀ ਕੰਮ ਕਰਦਾ, ਉਹਨੂੰ ਮਾਨ ਸਨਮਾਨ ਕਰ।
ਕਾਹਦਾ ਮਾਨ ਸਨਮਾਨ ਆ ਯਾਰ ਉਹਨੂੰ? ਮਾਨ ਸਨਮਾਨ ਮੇਰਾ, ਮੈਨੂੰ 3 ਮਰਲੇ ਥਾਂ ਮਿਲਿਆ ਸਰਕਾਰ ਵੱਲੋਂ ਯਾਰ, ਮੈਂ ਇੱਕ ਇੱਟ ਨਹੀਂ ਲਵਾ ਸਕਿਆ 5 ਸਾਲਾਂ 'ਚ ਉੱਥੇ। ਕਾਹਦਾ ਮਾਨ ਸਨਮਾਨ ਕਰਦੇ ਮੇਰੇ ਲੋਕ? ਕੋਈ ਮਾਨ ਸਨਮਾਨ ਨਹੀਂ। ਕੋਈ ਮੈਨੂੰ ਮਾੜਾ ਮੋਟਾ ਕੋਈ ਯਾਰ ਕਮਰੇ ਦੋ ਪਾ ਕੇ ਦੇਵੇ ਕੋਈ। ਜਿੱਦਾਂ ਤੁਸੀਂ ਜੋਗੀਆਂ ਬਾਰੇ ਨਹੀਂ ਸੋਚਿਆ, ਜੋਗੀਆਂ ਨੇ ਲੋਕਾਂ ਬਾਰੇ ਨਹੀਂ ਸੋਚਿਆ, ਜੋਗੀਆਂ ਨੇ ਵੀ ਆਪਦੀ ਰੋਟੀ ਪਾਣੀ ਕਮਾਉਣ ਦਾ ਵੱਖਰਾ ਵੱਖਰਾ ਸਾਧਨ ਲੱਭ ਲਿਆ। ਕੋਈ ਆਏ ਆ ਮਾਂ ਦਾ ਪੁੱਤ ਰਾਤ 1 ਵਜੇ ਤੁਰੇ ਆ ਸੱਪ ਫੜਨ ਕੱਲਾ? ਮੈਂ 20 ਕਿਲੋਮੀਟਰ ਜਾਣਾ ਰਾਤ 1 ਵਜੇ, 2 ਵਜੇ। ਕੋਈ ਸੇਫਟੀ ਥੋੜੀ ਆ ਮੇਰੀ, ਕੋਈ ਟੀਮ ਥੋੜੀ ਆ ਮੇਰੇ ਨਾਲ, ਕੋਈ ਸੰਸਥਾ ਥੋੜੀ ਆ ਮੇਰੇ ਨਾਲ। ਮੇਰਾ ਤਾਂ ਕਈ ਵਾਰੀ ਮੋਬਾਈਲ ਖੋਹ ਲਿਆ ਯਾਰ, ਮੇਰਾ ਤਾਂ ਮੋਟਰਸਾਈਕਲ ਚੋਰੀ ਹੋ ਗਿਆ, ਕੋਈ ਹੈਲਪ ਕਰਨ ਲਈ ਤਿਆਰ ਹੀ ਨਹੀਂ ਆ। ਮੈਂ ਦੋ ਇੰਟਰਵਿਊ ਕਰਾਈਆਂ, ਮੈਂ ਇੰਟਰਵਿਊ ਦੇ ਵਿੱਚ ਕੀ ਮੰਗਿਆ ਉਹ ਵੀ ਸੁਣ ਲਓ। ਮੈਂ ਸਾਰੀ ਇੰਟਰਵਿਊ ਦੇ ਵਿੱਚ ਦੋਵਾਂ 'ਚ ਇਹ ਕਿਹਾ ਕਿ ਮੇਰਾ ਮੋਬਾਈਲ ਦੀ ਡਿਸਪਲੇ ਟੁੱਟ ਗਈ, ਮੈਨੂੰ ਕੋਈ 3000 ਦਾ ਸੈਕਿੰਡ ਹੈਂਡ ਫੋਨ ਲੈ ਦਿਓ, 4000 ਦਾ। ਉਹ ਯਾਰ ਕਿਸੇ ਕੋਲ ਕੋਈ ਪੁਰਾਣਾ ਫੋਨ ਹੈਗਾ, ਮੈਨੂੰ ਉਹ ਹੀ ਲੈ ਕੇ ਦਿਓ। ਜੇ ਮੈਨੂੰ ਇੱਕ ਬੰਦੇ ਨੇ ਵੀ ਪੰਜਾਬ 'ਚੋਂ ਫੋਨ ਲੈ ਕੇ ਦਿੱਤਾ ਤਾਂ ਮੇਰੀ ਵੀਡੀਓ ਤੇ ਕਮੈਂਟ ਕਰ ਦੇ ਕਿ ਭਾਜੀ ਅਸੀਂ ਤੈਨੂੰ ਫੋਨ ਲੈ ਕੇ ਦਿੱਤਾ। ਮਾਨ ਸਨਮਾਨ ਤੁਹਾਡਾ ਪਤਾ ਕੀ ਆ? ਉਹ ਬੱਲੇ ਬੱਲੇ ਭਾਜੀ, ਬਹੁਤ ਵਧੀਆ ਕੰਮ ਕਰਦੇ, ਉਹ ਸ਼ਾਬਾਸ਼ ਸ਼ਾਬਾਸ਼ ਯਾਰ, ਬੜੇ ਜ਼ਹਿਰੀਲੇ ਸੱਪ ਫੜੇ ਆ। ਇਹ ਚੀਜ਼ਾਂ ਨੂੰ ਚੱਟੀਏ, ਜਦੋਂ ਲੋੜ ਵੇਲੇ ਸਾਨੂੰ ਬਣਦਾ, ਸਾਨੂੰ ਕੋਈ ਚੀਜ਼ ਹੀ ਨਹੀਂ ਮਿਲਣੀ ਕਿਸੇ ਵੱਲੋਂ। ਇੱਕ 4000 ਦਾ ਫੋਨ, ਅਸੀਂ ਉਹਦੇ ਵੀ ਹੱਕਦਾਰ ਨਹੀਂ।
ਸਹੀ ਗੱਲ।
ਔਨ ਰਿਕਾਰਡ 2400 ਵੀਡੀਓ ਆ ਨੈਟ ਤੇ। ਹਮੇਸ਼ਾ ਸੱਪਾਂ ਦੀ ਸੱਚੀ ਸੁੱਚੀ ਜਾਣਕਾਰੀ ਦਿੱਤੀ ਆ, ਦੇਸੀ ਦਵਾਈਆਂ ਦਾ ਕੰਮ ਕੀਤਾ, ਲੋਕਾਂ ਨੂੰ ਦਵਾਈਆਂ ਬਣਾਉਣੀਆਂ ਸਿਖਾਈਆਂ। ਕੀ ਮਤਲਬ ਅਸੀਂ ਕਹੀਏ ਲੋਕਾਂ ਨੂੰ? ਭਾਈ ਮਾਨ ਸਨਮਾਨ ਨਾ ਅੱਜ ਕੱਲ੍ਹ ਹੁੰਦਾ ਠੇਠਰ ਬੰਦੇ ਦਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੰਨੇ ਬੰਦੇ ਦੀ ਇੰਟਰਵਿਊ ਕਰਦੇ ਜੇ, ਨੈਟ ਤੇ ਮਾੜਾ ਬੋਲ ਕੇ ਕਿੰਨੇ ਬੰਦੇ ਮਸ਼ਹੂਰ ਹੋਏ ਆ? ਦੱਸੋ ਮੈਨੂੰ। ਅਮਿਤ ਅਰੋੜਾ ਜੀ ਲੁਧਿਆਣੇ ਵਾਲੇ ਜੀ, ਸ਼ਿਵ ਸੈਨਾ ਵਾਲੇ ਜੀ, ਉਹ ਲੋਕਾਂ ਨੂੰ ਮਾੜਾ ਬੋਲ ਕੇ ਮਸ਼ਹੂਰ ਨਹੀਂ ਹੋਏ? ਜੀ। ਰੰਗਰੇਟਾ ਲੁਧਿਆਣੇ ਵਾਲਾ ਜੀ, ਡਾਕਟਰ ਸਾਹਿਬ, ਉਹ ਲੋਕਾਂ ਨੂੰ ਮਾੜਾ ਚੰਗਾ ਬੋਲ ਕੇ ਮਸ਼ਹੂਰ ਨਹੀਂ ਹੋਇਆ? ਮਾੜਾ ਚੰਗਾ ਬੋਲ ਕੇ ਮਸ਼ਹੂਰ ਹੋਇਆ ਨਾ। ਮੈਨੂੰ ਮਿਹਨਤ ਵਾਲਾ ਬੰਦਾ ਦੱਸੋ ਜਿਹੜਾ ਮਸ਼ਹੂਰ ਹੋਇਆ। ਅਸੀਂ 24 ਸਾਲਾਂ ਤੋਂ ਸੱਪ ਫੜਦੇ ਆ, ਸਾਨੂੰ ਕਿਸੇ ਨੇ ਸਪੋਰਟ ਨਹੀਂ ਕੀਤੀ ਯਾਰ।
ਬਾਬਾ ਜੀ, ਜ਼ਹਿਰੀਲੇ ਸੱਪ ਦਾ ਤਾਂ ਦੂਸਰੇ ਸੱਪਾਂ ਦਾ ਕੀ ਫਰਕ ਹੁੰਦਾ ਹੈ ਤੇ ਜੋਗੀਆਂ ਦੀ ਠੱਗੀ ਤੋਂ ਕਿਵੇਂ ਬਚਿਆ ਜਾ ਸਕਦਾ?
ਦੇਖੋ, ਜਿੱਦਾਂ ਮੈਂ ਤੁਹਾਨੂੰ ਦੱਸਤਾ ਵੀ ਸੱਪ ਫੜਨ ਕੋਈ ਵੀ ਵੀਰ ਜਾਂਦਾ, ਉਹਦੇ ਕੱਪੜੇ ਚੈੱਕ ਕਰੋ ਜੀ। ਜਿਹੜਾ ਸਹੀ ਆ ਉਹਨੂੰ ਤਾਂ ਦੁੱਖ ਹੀ ਕੋਈ ਨਹੀਂ ਜੀ। ਜੋਗੀ ਇੱਕ ਸੱਪ ਫੜਨ ਜਾਂਦਾ, ਪੰਜ ਸੱਪ ਆਪਣੇ ਛੱਡ ਆਉਂਦਾ, ਪਰ ਲੋਕ ਵੀ ਇਸੇ ਵਾਹ ਵਾਲੇ ਆ ਜੀ। ਬੜੀ ਲੋਕਾਂ ਨਾਲ ਇਮਾਨਦਾਰੀ ਕੀਤੀ, ਕਿਸੇ ਨੇ ਕੀ ਕਦਰ ਕੀਤੀ ਆ ਜੀ। ਮੋਬਾਈਲ ਟੁੱਟ ਗਿਆ ਆ, ਡਿਸਪਲੇ, ਜਿਹੜੇ ਤੇ ਮੈਂ ਲੋਕਾਂ ਨੂੰ ਜਾਣਕਾਰੀ ਦਿੰਨਾ ਜੀ। ਦੋ ਇੰਟਰਵਿਊ ਕਰਾਈਆਂ, ਇੱਥੋਂ ਤੱਕ ਲੋਕਾਂ ਨੂੰ ਕਿਹਾ ਵੀ ਇੱਕ 4000 ਰੁਪਏ ਦਾ ਸੈਕਿੰਡ ਹੈਂਡ ਫੋਨ ਲੈ ਦਿਓ, ਜੇ ਕਿਸੇ ਕੋਲ ਪੁਰਾਣਾ ਹੈਗਾ ਤੇ ਉਹ ਹੀ ਦੇ ਦਿਓ। ਕਿਸੇ ਨੇ ਨਹੀਂ ਯਾਰ ਬਾਂਹ ਫੜੀ ਜੀ। ਬਾਬੇ ਨੂੰ ਦੇ ਦੇ ਕੇ ਪੰਪ, ਦੇ ਦੇ ਕੇ ਪੰਪ ਤੇ ਚਣੇ ਦੇ ਝਾੜ ਤੇ ਚੜਾਉਂਦੇ ਆ, ਬਾਬਾ ਬੱਲੇ, ਬਾਬਾ ਸ਼ਾਵਾ, ਬਾਬਾ ਸ਼ਾਵਾ। ਉਹ ਜਿਹਾ ਬਾਬਾ ਕਮਲਾ ਜਿਹੜਾ 2 ਵਜੇ ਉੱਠਿਆ, ਚੱਕਿਆ ਮੋਟਰਸਾਈਕਲ, ਜਿੱਧਰ ਨੂੰ ਮਰਜ਼ੀ ਸੱਪ ਫੜਨ ਤੁਰ
ਉਸਤਾਦ ਕੌਣ ਆ?
ਦੇਖੋ, ਮੇਰੇ ਉਸਤਾਦ ਜੀ, ਬਹੁਤ ਵਧੀਆ ਗੱਲ ਆ। ਮੇਰੇ ਉਸਤਾਦ ਜੀ ਆ ਜਿਹੜੇ ਮੇਰੇ ਮਾਤਾ ਜੀ ਸੀ। ਅੱਛਾ। ਮੇਰੇ ਮਾਤਾ ਜੀ ਸੱਪਾਂ ਦਾ ਕੰਮ ਕਰਦੇ ਸੀ। ਅੱਛਾ ਜੀ। ਨਾਗ ਦੇਵਤੇ ਜੀ ਨੂੰ ਪੂਜਦੇ ਆ, ਉਹਨਾਂ ਦਾ ਮੰਦਿਰ ਵਾ, ਉਹਨਾਂ ਦੀ ਧੂਪ ਬੱਤੀ ਕਰੀਦੀ, ਅਗਰਬੱਤੀ ਕਰੀਦੀ, ਉਹ ਤਾਂ ਇੱਕ ਮੈਟਰ ਹੋਰ ਵਾ। ਜੀ। ਪਰ ਸੱਪ ਲੜੇ ਦੇ ਉੱਤੇ ਜਿਹੜਾ ਟ੍ਰੀਟਮੈਂਟ ਵਾ, ਉਹ ਇੱਕ ਹੋਰ ਵਾ। ਜੀ। ਦੇਖੋ, ਹੁਣ ਪਹਿਲੋਂ ਮੈਂ ਤੁਹਾਨੂੰ ਦੱਸਦਾ ਜ਼ਹਿਰ ਵਾਲਾ ਸੱਪ ਤੇ ਬਿਨਾਂ ਜ਼ਹਿਰ ਵਾਲਾ ਸੱਪ, ਥੋੜ੍ਹਾ ਜਿਹਾ ਇੱਕ ਸਾਈਡ ਤੇ ਹੋਇਆ।
ਜੀ, ਜੀ।
ਸੱਪ ਲੜ ਗਿਆ ਜ਼ਹਿਰ ਵਾਲਾ। ਜੀ। ਇਸ ਤਰੀਕੇ ਫਾਂਡਾ ਕਰ ਲਿਆ, ਫਾਂਡੇ ਨਾਲ ਜ਼ਹਿਰ ਕਿੱਥੇ ਜਾਂਦਾ? ਜੀ। ਸਮਝੋ ਵੀ ਸੱਪ ਜ਼ਹਿਰ ਵਾਲੇ ਦੇ ਲੱਛਣ ਕੀ ਆ। ਜੀ। ਜੇ ਤੁਹਾਨੂੰ ਸੱਪ ਬਿਨਾਂ ਜ਼ਹਿਰ ਵਾਲਾ ਲੜਿਆ, ਤੁਹਾਨੂੰ ਕੁਛ ਵੀ ਨਹੀਂ ਹੋਣਾ। ਜੀ। ਕੋਈ ਘਬਰਾਹਟ ਨਹੀਂ, ਕੋਈ ਸੋਜ ਨਹੀਂ, ਕੋਈ ਚੱਕਰ ਨਹੀਂ, ਕੁਛ ਨਹੀਂ ਹੋਣਾ। ਬਿਨਾਂ ਸੱਪ ਜ਼ਹਿਰ ਵਾਲੇ ਪੰਜਾਬ 'ਚ ਪਤਾ ਹੀ ਨਹੀਂ ਕਿੰਨੀਆਂ ਕੁ ਨਸਲਾਂ।
ਜੀ, ਜੀ।
ਅਣਗਿਣਤ। ਤੇ ਜ਼ਹਿਰ ਵਾਲੀਆਂ ਸਿਰਫ ਦੋ ਨਸਲਾਂ। ਜੀ। ਹੁਣ ਤੁਸੀਂ ਸੋਚ ਲਓ ਵੀ ਦੋਵਾਂ ਨਸਲਾਂ 'ਚ ਜ਼ਰੂਰੀ ਥੋੜ੍ਹਾ ਵੀ ਤੁਹਾਨੂੰ ਜ਼ਹਿਰ ਵਾਲਾ ਲੜਿਆ। ਜੀ। ਜ਼ਹਿਰ ਵਾਲੇ ਸੱਪ ਦੀ ਕੀ ਪਰਖ ਆ, ਅੱਜ ਮੈਂ ਤੁਹਾਨੂੰ ਉਹ ਲੱਗਾ ਦੱਸਣ। ਤੇ ਨਾਲੇ ਮੈਂ ਤੁਹਾਨੂੰ ਦੱਸਦਾ ਵੀ ਡਾਕਟਰ ਤੋਂ ਜਾਣ ਤੋਂ ਪਹਿਲਾਂ ਕੀ ਟ੍ਰੀਟਮੈਂਟ ਜ਼ਰੂਰੀ ਆ। ਜੀ। ਸੱਪ ਬਾਈਟ ਹੋ ਗਿਆ ਫਨੀਅਰ, ਉਹਨੇ ਦੰਦੀ ਵੱਢੀ, ਜੇ ਤੇ ਸੋਜ ਪੈ ਗਈ ਤੇ ਫੇਰ ਸੱਪ ਜ਼ਹਿਰ ਵਾਲਾ, ਫੇਰ ਫਨੀਅਰ ਆ। ਪੰਜਾਬ 'ਚ ਦੋਵਾਂ ਸੱਪਾਂ ਦੀ ਸੋਜ ਪੈਂਦੀ ਆ, ਕਰੈਤ, ਸੌਰੀ, ਰਸਲ ਵਾਈਪਰ ਤੇ ਫਨੀਅਰ ਦੀ। ਰਸਲ ਵਾਈਪਰ ਤਾਂ ਪੰਜਾਬ 'ਚ ਹੈ ਨਹੀਂ। ਫੇਰ ਫਨੀਅਰ ਆ ਜਾਓ, ਫਨੀਅਰ ਸੱਪ ਨੇ ਦੰਦੀ ਵੱਢੀ, ਸੋਜ ਪੈ ਗਈ ਤੇ ਜ਼ਹਿਰ ਵਾਲਾ। ਛੇਤੀ ਫਨੀਅਰ ਆਪਣਾ ਜ਼ਹਿਰ ਨਹੀਂ ਬੰਦੇ ਦੇ ਅੰਦਰ ਇੰਜੈਕਟ ਕਰਦਾ। ਫਨੀਅਰ ਨੇ ਦੰਦੀ ਵੀ ਵੱਢੀ ਆ, ਤੁਹਾਡੇ ਲਹੂ ਵੀ ਵਗਣ ਡਿਆ, ਤੁਹਾਡੇ ਸੋਜ 2-4 ਮਿੰਟਾਂ 'ਚ ਨਹੀਂ ਪਈ, ਇਹਦਾ ਮਤਲਬ ਵੀ ਉਹਦੀ ਖਾਲੀ ਬਾਈਟ ਹੋਈ ਆ। ਜੀ। ਇੱਕ ਸੱਪ ਨੂੰ ਅਸੀਂ ਕਹਿੰਦੇ ਆ ਕਾਮਨ ਕਰੈਤ, ਉਹ ਮੰਜੀ ਤੇ ਚੜ੍ਹ ਕੇ ਬਾਈਟ ਕਰਦਾ, ਇਨਸਾਨ ਦੇ ਨਾਲ ਸੌਂ ਜਾਂਦਾ। ਜੀ। ਉਹਦੇ ਤੇ ਭਾਜੀ ਕੋਈ ਦੇਸੀ ਦਵਾਈ ਕਾਟ ਹੀ ਨਹੀਂ ਕਰਦੀ। ਜੀ। ਇੰਜੈਕਸ਼ਨ। ਲੋਕਾਂ ਨੂੰ ਸੱਪਾਂ ਦੇ ਜ਼ਹਿਰ ਬਾਰੇ, ਬਿਨਾਂ ਜ਼ਹਿਰ ਬਾਰੇ ਮੈਂ ਇੱਕ ਵੀਡੀਓ 'ਚ ਨਹੀਂ ਸਮਝਾ ਸਕਦਾ। ਜੀ। ਮੇਰਾ ਫੇਸਬੁੱਕ ਦੀ ਆਈਡੀ ਆ ਸਨੇਕਮੈਨ ਪੰਜਾਬ, ਖੋਲ੍ਹੋ ਤੇ ਵੀਡੀਓ ਚੈੱਕ ਕਰੋ, ਬਿਨਾਂ ਜ਼ਹਿਰ ਵਾਲੇ ਸੱਪ ਤੇ ਜ਼ਹਿਰ ਵਾਲੇ ਸੱਪ 'ਚ ਕੀ ਫਰਕ ਆ। ਜੀ। ਖੁੱਲ੍ਹ ਕੇ ਸਮਝਾਇਆ, ਫੜ ਕੇ ਗਲ 'ਚ ਪਾ ਕੇ, ਜ਼ਬਾਨ ਤੇ ਰੱਖ ਕੇ ਵੀ ਲੋਕਾਂ ਨੂੰ ਸਮਝਾਇਆ। ਸਪੋਰਟ ਸਪਾਰਟ ਕੋਈ ਨਹੀਂ ਕਰਦਾ, ਸਭ ਮਤਲਬ ਦੇ ਯਾਰ ਆ।
ਕਿਆ ਬਾਤ ਹੈ।
ਸਿੱਧੀ ਗੱਲ ਆ। ਕਿਆ ਬਾਤ। ਸਪੋਰਟ ਕਰਦੇ ਆ ਤੁਸੀਂ। ਹੁਣ ਮੈਨੂੰ ਦੱਸ ਦਿਓ, ਸੋਸ਼ਲ ਮੀਡੀਆ ਤੇ ਸੁੱਖ ਰਤੀਏ ਦੀ ਕੀ ਦੇਣ ਆ ਬਈ ਪੰਜਾਬ ਨੂੰ? ਹੈਗੀ ਆ ਕੋਈ? ਕੀ ਲੋਕ ਕਰੀ ਜਾਂਦੇ ਆ? ਲੋਕ ਆਪਦੀਆਂ ਬੁੜ੍ਹੀਆਂ ਲਿਆ ਕੇ ਨੈੱਟ ਦੇ ਉੱਤੇ ਚੜ੍ਹ ਗਏ ਆ। ਯਾਰ, ਕੀ ਗੱਲ, ਤੁਸੀਂ ਆਪਦੀ ਜੀਆ ਜੰਤ ਨੂੰ ਦੋ ਪ੍ਰਸ਼ਾਦੇ ਨਹੀਂ ਛਕਾ ਸਕਦੇ?
ਇਹ ਵੀ ਪਤਾ ਲੱਗਾ ਬਾਬਾ ਜੀ ਕਿ ਤੁਸੀਂ 15-15, 20-20 ਸਾਲ ਪੁਰਾਣਾ ਜ਼ਖਮ, ਕੋਈ ਦਮੂਹੀ ਲੜੀ ਹੋਵੇ, ਕੋਈ ਇਹ ਦਵਾਈਆਂ ਦਾ ਵੀ ਨਾਲ ਤੁਸੀਂ ਦੇਖਿਆ ਕਿ ਬੜੇ ਪੁਰਾਣੇ ਪੁਰਾਣੇ ਜ਼ਖਮ ਠੀਕ ਕੀਤੇ ਆ ਗਰੀਬ ਲੋਕਾਂ ਦੇ, ਜਿਹੜੇ ਵੱਡੇ ਵੱਡੇ ਹਸਪੀਟਲਾਂ ਦੇ ਵਿੱਚੋਂ ਥੱਕ ਹਾਰ ਕੇ ਆਏ, ਬਹੁਤ ਸਾਰੇ ਲੋਕ ਪਹੁੰਚੇ। ਇਹ ਜਿਹੜੀ ਦਵਾਈ ਆਪ ਤਿਆਰ ਕਰਦੇ?
ਦੇਖੋ, ਮੈਂ ਪਹਿਲੋਂ ਇੱਕ ਗੱਲ ਕਹਿਣਾ ਵੀ ਮੈਂ ਉਹ ਜ਼ਖਮ ਦਵਾਈਆਂ ਨਾਲ ਨਹੀਂ ਠੀਕ ਕੀਤੇ, ਉਹ ਮੇਰੇ ਮਾਲਕ ਨੇ ਠੀਕ ਕੀਤੇ ਆ, ਜਿਹਦੀ ਮੈਂ ਨਾਗ ਦੀ ਪੂਜਾ ਕਰਦਾ।
ਕਿਆ ਬਾਤ ਹੈ।
ਜੇ ਕਿਸੇ ਨੂੰ ਸਕਿਨ ਐਲਰਜੀ ਆ, ਕਿਸੇ ਦਾ 2 ਸਾਲ, 4 ਸਾਲ ਪੁਰਾਣਾ ਜ਼ਖਮ ਆ, ਮੇਰਾ ਨੰਬਰ ਜੇ 9592996335, ਮੈਨੂੰ ਉਹਦੀ ਇੱਕ ਫੋਟੋ ਪਾਓ, ਮੈਂ ਤੁਹਾਨੂੰ 20 ਵੀਡੀਓ ਵੰਨ ਸਵੰਨੇ ਬੰਦਿਆਂ ਦੀਆਂ ਪਾਊਂਗਾ, ਜਿਹਦਾ ਖਰਾਬ ਹੋਏ ਤੋਂ ਲਾ ਕੇ ਵੀਡੀਓ ਦੇ ਵਿੱਚ ਪੂਰਾ ਠੀਕ ਹੋਇਆ ਪੈਰ ਹੋਊਗਾ। ਜੀ। ਭਾਜੀ, 15-15 ਸਾਲ, 9-9 ਸਾਲ, 10-10 ਸਾਲ, ਲੋਕੀ ਆਪਣੇ ਮੂੰਹੋਂ ਬੋਲਣ।
ਇੱਕ ਬਾਬਾ ਜੀ ਆ, ਉਹਨਾਂ ਨੂੰ ਸਰਵਾਈਕਲ ਦੀ ਦਵਾਈ ਬਣਾ ਕੇ ਦਿੱਤੀ ਸੀ, ਠੀਕ ਆ ਉਹਨਾਂ ਦਾ। ਉਹਨਾਂ ਦੇ ਇੱਕ ਰਿਸ਼ਤੇਦਾਰ ਦੇ ਵਿੱਚ ਇੱਕ ਜਨਾਨੀ ਦੀ ਮਾਤਾ ਦੀ ਬਾਂਹ ਹੀ ਖਲੋ ਗਈ ਸੀ ਇੱਥੇ। ਜੀ। ਉਹਨਾਂ ਨੂੰ ਤੇਲ ਬਣਾ ਕੇ ਦਿੱਤਾ, ਉਹਦੀ ਬਾਂਹ ਠੀਕ ਹੋਈ ਆ, ਉਹਦੀ ਵੀ ਵੀਡੀਓ ਮੇਰੇ ਫੋਨ 'ਚ ਪਈ ਆ।
ਅੱਛਾ ਜੀ।
ਸੱਪ ਫੜੀ ਦੇ ਦਵਾਈਆਂ ਦਾ ਜ਼ਿਕਰ ਹੀ ਨਹੀਂ ਕੀਤਾ। ਤੁਹਾਡੇ ਪਿੰਡ ਦੇ ਵੀ ਤਿੰਨ ਚਾਰ ਮਰੀਜ਼ ਠੀਕ ਹੋਏ, ਤੁਸੀਂ ਅੱਜ ਤਾਂ ਜ਼ਿਕਰ ਕੀਤਾ ਕੱਖ ਦਾ।
ਜੀ, ਜੀ।
ਫੇਰ ਤੁਸੀਂ ਅੱਜ ਇੱਕ ਆਏ ਸੀ, ਅੱਜ ਵੀ ਇੱਕ ਬੰਦਾ ਮੇਰੇ ਤੋਂ 300 ਕਿਲੋਮੀਟਰ ਦੂਰ ਆਣ ਕੇ ਘਰ ਬੈਠਾ ਸੀ ਜਦੋਂ ਤੁਸੀਂ ਆਏ ਸੀ।
ਜੀ, ਜੀ।
ਤੇ ਬਾਕੀ ਪਤਾ ਗੱਲ ਕੀ ਆ ਭਾਜੀ, ਸਾਰੀ ਉਮਰ ਇਮਾਨਦਾਰੀ ਕੀਤੀ ਆ। ਜੀ। ਮੈਨੂੰ 5 ਮਰਲੇ ਥਾਂ ਮਿਲਿਆ ਮੇਰੇ ਪਿੰਡ ਵੱਲੋਂ।
ਜੀ।
ਅੱਜ ਮੈਨੂੰ 2, 2.5, 3 ਸਾਲ ਹੋ ਗਏ ਥਾਂ ਮਿਲੇ ਨੂੰ, ਮੇਰੇ ਕੋਲ ਥਾਂ ਦੇ ਉੱਤੇ ਇੱਕ ਇੱਟ ਨਹੀਂ ਲੱਗੀ।
ਕਿਆ ਬਾਤ।
ਕਾਹਦੀ ਲੋਕਾਂ ਨਾਲ ਇਮਾਨਦਾਰੀ ਕਰੀਏ?
ਜੀ।
ਇਹ ਥੋੜ੍ਹੀ ਗੱਲ ਆ ਵੀ ਬੱਲੇ ਬੱਲੇ ਤੁਹਾਨੂੰ ਸਾਰਾ ਪੰਜਾਬ ਕਰੇ ਤੇ ਬਾਂਹ ਤੁਹਾਡੀ ਕੋਈ ਵੀ ਨਾ ਫੜੇ, ਬੱਲੇ ਬੱਲੇ ਨਾਲ ਘਰ ਚੱਲਦੇ ਆ?
ਨਹੀਂ।
ਉਹ ਤੁਸੀਂ ਉਹ ਬੰਦਿਆਂ ਨੂੰ ਸਟਾਰ ਬਣਾ ਤਾ ਜਿਨ੍ਹਾਂ ਕੋਲ ਟੈਲੈਂਟ ਹੀ ਕੁਛ ਨਹੀਂ।
ਜੀ, ਜੀ।
ਤੇ ਜਿਹੜਾ ਰਾਤ ਦਿਨ ਭੈਣ ਚੋ ਕੁੱਤੇ ਦੀ ਮੌਤ ਮਰਦਾ ਰਿਹਾ ਗੁਰੂਆ, ਉਹਦੀਆਂ ਵੀਡੀਓ ਤੁਹਾਨੂੰ ਵੇਖਣੀਆਂ ਪਸੰਦ ਨਹੀਂ। ਤੇ ਜਦੋਂ ਸੱਪ ਲੜਦਾ ਤੇ ਉਸ ਵੇਲੇ ਫੇਰ ਪੁੱਛਦੇ ਆ ਕਿ ਫੇਰ ਅਸੀਂ ਕੀ ਕਰੀਏ।
ਜੀ। ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਸੁਨੇਹਾ ਰਹੇਗਾ? ਆਪਣਾ ਨੰਬਰ ਵੀ ਜ਼ਰੂਰ ਬੋਲ ਦਿਓ ਜੀ।
ਭਰਾਵਾ, ਮੈਂ ਥਾਂ ਬਣਾਉਣਾ ਚਾਹੁੰਦਾ, ਮੇਰਾ 3 ਮਰਲੇ, ਮੈਨੂੰ 5 ਮਰਲੇ ਸਰਕਾਰੀ ਥਾਂ ਮਿਲਿਆ। ਜੇ ਕਿਸੇ ਨੇ ਕੋਈ ਮੇਰੀ ਹੈਲਪ ਕਰਨੀ ਆ ਤੇ ਮੇਰਾ ਨੰਬਰ ਜੇ 95929963 ਤੇ 35।
ਇੱਕ ਵਾਰੀ ਫੇਰ ਬੋਲ ਦਿਓ।
95929963 ਤੇ 35।
ਗੂਗਲ ਪੇ ਵੀ ਇਸੇ ਤੇ ਚੱਲਦਾ?
ਇਸੇ ਨੰਬਰ ਤੇ ਗੂਗਲ। ਭਾਜੀ, ਮੈਨੂੰ ਤੁਸੀਂ ਦੱਸੋ ਅੱਜ ਮੇਰੇ ਨਾਲ ਕੀ ਬਣਿਆ? ਜੀ। ਤੁਸੀਂ ਘਰ ਆਏ, ਮੈਂ ਤੁਹਾਨੂੰ ਕਿਹਾ ਮੈਂ ਮਰੀਜ਼ ਵੇਖ ਕੇ ਆਉਣਾ, ਤੁਸੀਂ ਕਾਲਜ ਆਏ।
ਜੀ।
ਮੈਂ ਤੁਹਾਡੇ ਕੋਲ ਇੰਟਰਵਿਊ ਕਰਾਉਣ ਲਈ ਕਾਹਤੇ ਆਇਆ?
ਤੁਰ ਕੇ ਆਏ ਤੁਸੀਂ।
ਆਇਆ ਨਾ ਤੁਰ ਕੇ, ਮੇਰੇ ਮੋਟਰਸਾਈਕਲ ਦਾ ਟਾਇਰ ਪੈਣ ਵਾਲਾ, ਮੇਰਾ ਟਾਇਰ ਪੈਂਚਰ ਹੋ ਗਿਆ।
ਸਹੀ, ਸਹੀ ਗੱਲ।
ਮੈਂ ਕੀ ਮੰਗਿਆ? ਮੈਂ ਅੱਜ ਤੱਕ ਮੰਗਿਆ ਕੀ ਆ? ਸੋਸ਼ਲ ਮੀਡੀਆ ਤੋਂ ਮੈਨੂੰ ਕੋਈ ਪੈਸਾ ਨਹੀਂ ਆਉਂਦਾ। ਹੈਲਪ ਮੇਰੀ ਕੋਈ ਲੋਕ ਕਰਦੇ ਹੁੰਦੇ ਤੇ ਮੈਂ ਆਪਦਾ ਮਕਾਨ ਬਣਾ ਕੇ ਨਾ ਬੈਠਾ। ਜਦੋਂ ਮੇਰੇ ਵਰਗੇ ਚੰਗੇ ਬੰਦੇ ਨੂੰ ਤੁਸੀਂ ਹੈਲਪ ਨਹੀਂ ਕੀਤੀ ਅੱਜ ਤੱਕ, ਤੇ ਜਿਹੜਾ ਫਿਰ ਆਮ ਜੋਗੀ ਹੋਊਗਾ, ਉਹ ਤੁਹਾਨੂੰ ਸੱਚਾਈ ਕਿੱਦਾਂ ਦੱਸੂ?
ਬਿਲਕੁਲ।
ਜੇ ਤੁਸੀਂ ਵੀ ਜੋਗੀਆਂ ਦੀ ਬਾਂਹ ਫੜੀ ਹੁੰਦੀ ਨਾ, ਤਾਂ ਜਿੰਨੇ ਮਾਵਾਂ ਦੇ ਪੁੱਤ ਪੰਜਾਬ 'ਚ ਸੱਪ ਲੜ ਕੇ ਮਰੇ ਆ, ਹੋ ਸਕਦੇ 100 ਦੇ ਵਿੱਚੋਂ 95 ਬੰਦੇ ਬਚਦੇ। ਉਹਨਾਂ ਨੇ ਵੀ ਆਪਦੀ ਰੋਟੀ ਪਾਣੀ ਦਾ ਜ਼ਰੀਆ ਬਣਾ ਲਿਆ, ਜਦੋਂ ਤੁਸੀਂ ਕਿਸੇ ਦੀ ਬਾਂਹ ਹੀ ਨਹੀਂ ਫੜਨੀ।
ਜੀ।
ਯਾਰ, ਇੰਨੀਆਂ ਸੰਸਥਾ ਪੰਜਾਬ ਦੇ ਵਿੱਚ, ਕੋਈ ਮੈਨੂੰ ਬਣਾ ਕੇ ਦੇਵੇ ਮਕਾਨ। ਮੇਰੇ ਕੋਲ 5 ਮਰਲੇ ਥਾਂ ਵਾ, ਮੈਨੂੰ ਸਰਕਾਰੀ ਮਿਲਿਆ। ਯਾਰ, ਇੱਟ ਇੱਕ ਵੀ ਨਹੀਂ ਲਾ ਕੇ ਦਿੰਦਾ, ਗੱਲਾਂ ਬਾਤਾਂ ਸਾਰੇ ਹੀ ਕਰੀ ਜਾਂਦੇ ਆ ਸੰਸਥਾ ਵਾਲੇ। ਦੱਸ ਕੀ ਚਾਹੀਦਾ, ਕੀ ਚਾਹੀਦਾ? ਮੈਂ ਨਾ ਮੈਨੂੰ ਕੋਈ ਬਣਾ ਕੇ ਦੇਵੇ ਥਾਂ, ਕੋਈ ਪੰਜਾਬੀ ਕਲਾਕਾਰ ਹੀ ਮੈਨੂੰ ਕਮਰੇ ਪਾ ਦੇ। ਕਦੀ ਕਿਸੇ ਨੇ ਮੇਰੀ ਸਾਰ ਲਈ ਹੈ ਅੱਜ ਤੱਕ?
ਨਹੀਂ,
ਭਾਜੀ, ਇਹ ਦੁਨੀਆ ਵਾ, ਕੰਜਰਖਾਨੇ ਕਰੋ, ਵਹਿਮਾਂ ਚ ਪਾਓ ਤੇ ਪੈਸੇ ਕਮਾਓ, ਕਰੋ ਪੁੰਨ ਤੇ ਖਾਓ ਘਸੁੰਨ।
ਇਹੀ ਗੱਲ ਹੈ।
ਬਾਕੀ ਯਾਰ, ਮੈਨੂੰ ਹੁਣ ਤੂੰ ਦੱਸ, ਮੈਂ
ਧੰਨਵਾਦ, ਧੰਨਵਾਦ, ਕੋਈ ਗੱਲ ਨਹੀਂ ਬਾਬਾ ਜੀ। ਸੋ ਦੋਸਤੋ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਸਿਫਤ ਕਰਨੀ ਚਾਹਾਂਗੇ ਔਰ ਬਹੁਤ ਵਾਰ ਪਹਿਲਾਂ ਵੀ ਅਸੀਂ ਮਿਲੇ ਹਾਂ ਔਰ ਸੱਪਾਂ ਬਾਰੇ ਜੋ ਜਾਣਕਾਰੀ ਇਹਨਾਂ ਦੇ ਕੋਲ ਹੈ, ਸੱਪ ਲੜੇ ਤੇ ਜਾਣਕਾਰੀ ਜੋ ਇਹਨਾਂ ਦੇ ਕੋਲ ਹੈ, ਡਾਕਟਰ ਦੇ ਕੋਲ ਜਾਣ ਤੋਂ ਪਹਿਲਾਂ ਜੋ ਜਾਣਕਾਰੀ ਇਹਨਾਂ ਕੋਲ ਹੈ, ਸ਼ਾਇਦ ਹੀ ਸੋਸ਼ਲ ਮੀਡੀਆ ਤੁਸੀਂ ਕਿਸੇ ਦੇ ਕੋਲ ਅਜਿਹੀ ਜਾਣਕਾਰੀ ਦੇਖੀ ਹੋਵੇ ਤਾਂ ਵੱਡੇ ਵੱਡੇ ਜ਼ਖਮ ਵੀ ਉਹਨਾਂ ਨੇ ਠੀਕ ਕੀਤੇ ਨੇ ਤੇ ਇੱਕ ਮੰਗ ਰੱਖੀ ਹੈ ਕਿ ਸਿਰਫ 5 ਮਰਲੇ ਦਾ ਸਰਕਾਰੀ ਪਲਾਟ ਜਿਹੜਾ ਸੀਗਾ ਉਹ ਸਰਕਾਰ ਵੱਲੋਂ ਮਿਲਿਆ ਹੈ, ਪਰ ਉੱਥੇ ਲਗਾਉਣ ਨੂੰ, ਇੱਟ ਲਗਾਉਣ ਨੂੰ ਪੈਸਾ ਤੱਕ ਨਹੀਂ ਹੈ ਅਤੇ ਉੱਥੇ ਮਕਾਨ ਬਣਾਉਣ ਵਾਸਤੇ ਕੋਲ ਕੁਝ ਨਹੀਂ ਹੈ, ਲੇਕਿਨ ਲੋਕਾਂ ਦੀ ਸੇਵਾ ਕਰਦੇ ਰਾਤ ਦੇ 2 ਵਜੇ ਵੀ ਜਾਂਦੇ ਨੇ। ਜੀ ਹਾਂ ਦੋਸਤੋ, ਰਾਤ ਦੇ 2 ਵਜੇ ਵੀ ਜਾਣਾ ਪੈਂਦਾ ਹੈ, ਲੇਕਿਨ ਕਿਤੇ ਨਾ ਕਿਤੇ ਜੇ ਤੁਸੀਂ ਬਾਂਹ ਫੜ ਲਓ ਤਾਂ ਉਹਨਾਂ ਦੀ ਹੈਲਪ ਹੋ ਸਕਦੀ। ਕੁਝ ਕਹਿਣਾ ਚਾਹੁੰਦੇ ਜੀ?
ਲਾਸਟ ਸਵਾਲ ਇਹ ਆ ਇੱਕ ਵੀ ਜ਼ਿਲ੍ਹੇ ਪੂਰੇ 'ਚ, ਸ਼ਹਿਰ ਨਹੀਂ ਪਿੰਡ ਨਹੀਂ, ਪੂਰੇ ਜ਼ਿਲ੍ਹੇ 'ਚ ਬਾਂਹ ਖੜੀ ਕਰਕੇ 10 ਬੰਦੇ ਮਾੜਾ ਕਮੈਂਟ ਕਰਦੇ ਨੇ ਵੀਡੀਓ 'ਚ।
ਜੀ। ਜੀ, ਜੀ।
ਕਮੈਂਟ ਵੀ ਚੰਗੇ ਉਹਨੂੰ ਹੋਣੇ ਜਿੰਨੇ ਕੁਝ ਕਰਕੇ ਲੋਕਾਂ ਨੂੰ ਵਿਖਾਇਆ।
ਜੀ ਜੀ।
ਜਿੰਨੇ 1-2 ਵਜੇ ਹੈਲਪ ਕੀਤੀ ਆ, 10 ਬੰਦੇ ਵੀਡੀਓ 'ਚ ਮਾੜਾ ਕਮੈਂਟ ਕਰਦੇ ਨੇ ਕਿ ਬੰਦਾ ਗਲਤ ਵਾ।
ਜੀ
ਮੇਰੇ ਸ਼ਹਿਰ ਦੇ ਮੈਨੂੰ 5 ਬੰਦੇ ਕਮੈਂਟ ਕਰਦੇ ਨੇ ਵੀ ਇਹ ਬੰਦਾ ਸਹੀ ਨਹੀਂ ਹੈ, ਰਾਤ ਲੋਕਾਂ ਦੀ ਹੈਲਪ ਨਹੀਂ ਕਰਦਾ। ਜਾਓ, ਮੈਂ ਸੋਸ਼ਲ ਮੀਡੀਆ ਤੇ ਸੱਪ ਫੜਨ ਦੀਆਂ ਵੀਡੀਓ ਹੀ ਬੰਦ ਕਰ ਦੂੰਗਾ।
ਕੀ ਬਾਤ ਹੈ।
ਹੋਰ ਮੈਨੂੰ ਦੱਸੋ ਮੈਂ ਇਹਦੋਂ ਜ਼ਿਆਦਾ ਕੀ ਸੱਚਾਈ ਕਰਦਾ? ਐਡਾ ਵੱਡਾ ਸ਼ਹਿਰ ਆ, ਜੇ ਮੈਂ ਕਿਸੇ ਨਾਲ ਠੱਗੀ ਚੋਰੀ ਮਾਰੀ ਆ ਤੇ 10 ਬੰਦੇ ਤੇ ਮੇਰੇ ਸ਼ਹਿਰ ਦੇ ਕਮੈਂਟ ਕਰਨਗੇ ਹੀ ਨਾ ਵੀਡੀਓ ਤੇ।
ਜੀ।
ਭਾਜੀ 10 ਛੱਡੋ, ਦੋਵਾਂ ਨੇ ਵੀ ਕਮੈਂਟ ਨਹੀਂ ਕਰਦੇ।
ਜੀ।
ਪਰ ਇੰਨਾ ਕੁਝ ਕਰਨ ਦੇ ਬਾਵਜੂਦ ਬੱਲੇ ਬੱਲੇ ਸਾਰਾ ਸ਼ਹਿਰ ਕਰੀ ਜਾਂਦਾ, ਬੱਲੇ ਬੱਲੇ ਜ਼ਿਲ੍ਹੇ ਕਰੀ ਜਾਂਦਾ, ਮਕਾਨ ਵੀ ਚਾਹੀਦਾ, ਨਹੀਂ ਹੈਗਾ ਆਪਣਾ।
ਜੀ। ਤਾਂ ਦੋਸਤੋ ਜਰੂਰ ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਮਾਲੀ ਸਹਾਇਤਾ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਅਤੇ ਕੋਈ ਜਿਹੜੀ ਹੈ ਬਾਬਾ ਜੀ ਦੀ ਹੈਲਪ ਹੋ ਸਕੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.